ਮਨਰੇਗਾ ਵਰਕਰ ਯੂਨੀਅਨ ਜ਼ਿਲ੍ਹਾ ਹੁਸ਼ਿਆਰਪੁਰ ਦੀ ਮੀਟਿੰਗ ਜਿਹੜੀ ਹੈ, ਉਹ ਇੱਥੇ ਦਸੂਹੇ ਪਾਂਡਵ ਸਰੋਵਰ ਦੇ ਵਿੱਚ ਹੋਈ ਹੈ। ਜਿਵੇਂ ਕਿ ਸਾਰੇ ਜਾਣਦੇ ਹੈ, ਇਸ ਵਾਰ ਕੇਂਦਰ ਸਰਕਾਰ ਨੇ ਪਾਰਲੀਮੈਂਟ ਦੇ ਵਿੱਚ ਧੱਕੇ ਦੇ ਨਾਲ ਮਨਰੇਗਾ ਨੂੰ ਖਤਮ ਕਰਨ ਦਾ ਕਾਨੂੰਨ ਲਿਆ ਕੇ ਨਵਾਂ ਕਾਨੂੰਨ ਬਣਾਤਾ VB ਜੀ ਰਾਮ ਜੀ, ਜਿਹਦੇ ਵਿੱਚ ਸਰਕਾਰ ਤਾਂ ਦਾਅਵਾ ਕਰ ਰਹੀ ਹੈ ਕਿ ਅਸੀਂ 125 ਦਿਨ ਦਾ ਰੁਜ਼ਗਾਰ ਦੇਵਾਂਗੇ, ਨਾਲ ਹੀ ਇੱਕ ਸ਼ਰਤ ਲਾ ਦਿੱਤੀ ਹੈ ਕਿ 60 ਦਿਨ ਜਿਹੜਾ ਰੁਜ਼ਗਾਰ ਸਾਲ ਦੇ ਵਿੱਚ ਉਹ ਵਾਢੀਆਂ ਤੇ ਵਹਾਈ ਕਰਕੇ ਬੰਦ ਰੱਖਿਆ ਜਾਏਗਾ। ਭਾਵ ਹੁਣ ਮਨਰੇਗਾ ਦੇ ਵਰਕਰਾਂ ਨੂੰ ਸਿਰਫ 10 ਮਹੀਨੇ ਕੰਮ ਮਿਲਣਾ, ਉਹ ਵੀ ਸਰਕਾਰ ਦੀ ਰਹਿਮੋ ਕਰਮ ਦੇ ਉੱਪਰ। ਇਹਦੇ ਨਾਲ ਹੀ ਸਰਕਾਰ ਨੇ ਬਹੁਤ ਵੱਡੀਆਂ ਜਿਹੜੀਆਂ ਉਹ 'ਤੇ ਬੰਦਿਸ਼ਾਂ ਲਾਈਆਂ ਤੇ ਜਿਹੜੀ ਹੈ ਰੇਸ਼ੋ ਹੈ ਉਹ 60-40 ਕਰ ਦਿੱਤੀ ਹੈ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਲਗਭਗ ਤੈਅ ਹੈ ਕਿ ਸਟੇਟਾਂ 40% ਆਪਣਾ ਹਿੱਸਾ ਨਹੀਂ ਦੇ ਸਕਦੀਆਂ ਤੇ ਇਹ ਜਿਹੜੀ ਸਕੀਮ ਹੈ ਇਹ ਬੰਦ ਹੋ ਜਾਣੀ ਹੈ। ਇਸ ਕਰਕੇ ਸਾਡੇ ਰੁਜ਼ਗਾਰ ਦੇ ਉੱਪਰ ਜਿਹੜੀ ਹੈ ਵੱਡੀ ਸੱਟ ਵੱਜਣ ਜਾ ਰਹੀ ਹੈ, ਜਿਹਦੇ ਵਿਰੋਧ ਦੇ ਵਿੱਚ ਜਨਤਕ ਜਥੇਬੰਦੀਆਂ ਦੇ ਸਾਂਝੇ ਮੋਰਚੇ ਜੇਪੀਐਮ ਵੱਲੋਂ ਪੰਜਾਬ ਭਰ ਦੇ ਵਿੱਚ ਜਿਹੜੀਆਂ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਹੈ ਤੇ ਇੱਕ ਵੱਡਾ ਜਿਹੜਾ ਸੂਬਾ ਪੱਧਰੀ ਰੋਸ ਮੁਜ਼ਾਹਰਾ ਜਲੰਧਰ ਦੇ ਵਿੱਚ 28 ਤਰੀਕ ਦਿਨ ਐਤਵਾਰ ਨੂੰ ਰੇਲਵੇ ਸਟੇਸ਼ਨ ਸਿਟੀ ਦੇ ਵਿੱਚ ਕੀਤਾ ਜਾ ਰਿਹਾ। ਅੱਜ ਇਸ ਸੰਬੰਧ ਦੇ ਵਿੱਚ ਮੀਟਿੰਗ ਹੋਈ ਹੈ ਤੇ ਹੁਸ਼ਿਆਰਪੁਰ ਦੇ ਵਿੱਚੋਂ ਖਾਸ ਕਰਕੇ ਦਸੂਹਾ, ਟਾਂਡਾ ਤੇ ਹਾਜੀਪੁਰ ਮੁਕੇਰੀਆਂ ਦੇ ਵਿੱਚੋਂ, ਤਲਵਾੜੇ ਦੇ ਵਿੱਚੋਂ 500 ਦੇ ਕਰੀਬ ਜਿਹੜੇ ਆ ਮਨਰੇਗਾ ਵਰਕਰ ਜਿਹੜੇ ਆ ਉਹ ਹਾਜ਼ਰ ਹੋਣਗੇ ਇਸ ਰੈਲੀ ਦੇ ਵਿੱਚ। ਰੈਲੀ ਦੀ ਕਾਮਯਾਬੀ ਲਈ ਅਸੀਂ ਸਮੂਹ ਮਨਰੇਗਾ ਵਰਕਰਾਂ ਨੂੰ, ਹੋਰ ਦਿਹਾਤੀ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਓ ਕੇਂਦਰ ਸਰਕਾਰ ਦੇ ਇਸ ਧੱਕੇ ਦੇ ਵਿਰੁੱਧ ਜੇਪੀਐਮ ਵੱਲੋਂ ਜਿਹੜਾ ਵਿੱਢਿਆ ਗਿਆ, ਹੱਲਾ ਦਿੱਤਾ ਗਿਆ, ਉਸ ਹੱਲੇ ਦੇ ਵਿੱਚ ਸ਼ਾਮਲ ਹੋਈਏ ਤੇ ਸਰਕਾਰ ਦੇ ਵਿਰੁੱਧ ਆਪਣੀ ਆਵਾਜ਼ ਨੂੰ ਬੁਲੰਦ ਕਰੀਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਜੀ।